इसलिए इस संघर्ष को लेकर सभी मिलकर
गौ माता के विषय में गौशाला उनसे गौओं को लेकर वहां कटवाने के लिए बाहर भेजता है। हमारा
ਅੱਜ ਅਸੀਂ ਖੰਨਾ ਸ਼ਹਿਰ ਵਿੱਚ ਉਹ ਗਊਆਂ ਫੜਦੇ ਰਹਿਣਗੇ, ਤਸਕਰੀ ਕਰਦੇ ਰਹਿਣਗੇ, ਆਪਾਂ ਫੜਦੇ ਰਹਾਂਗੇ, ਪਰਚੇ ਕਰਵਾਉਂਦੇ ਰਹਾਂਗੇ।
ਭਗਵਾਨ ਜੀ ਦੇ ਮੰਦਰ ਦੇ ਵਿੱਚ ਵਿਰਾਜਮਾਨ ਅਲੱਗ-ਅਲੱਗ ਹਿੰਦੂ ਸੰਗਠਨਾਂ ਦੇ ਮੁਖੀ, ਜੈਕਾਰੇ ਵੀਰ ਬਜਰੰਗੀ। ਸਭ ਤੋਂ ਜਿਹੜੀ ਗੱਲ ਮੈਂ ਇੱਕ ਖਾਸੀਅਤ ਦੇਖੀ, ਜਦੋਂ ਸਤੀਸ਼ ਜੀ ਨੇ ਗਊ ਹੱਤਿਆ ਵਾਲੇ ਮਾਮਲੇ ਨੂੰ ਬਲਕਿ ਇਹਨਾਂ ਨੇ ਬੁਲਾਇਆ ਔਰ ਅਸੀਂ ਇਹ ਦ੍ਰਿਸ਼ ਦੇਖਿਆ, ਮੈਂ ਕਿਹਾ ਕਿ ਵੀ ਇੱਕ ਦਿਨ ਦੀ ਲੜਾਈ ਨਹੀਂ ਹੈ ਵੀ ਅੱਜ ਆਪਾਂ ਨੂੰ ਗੁੱਸਾ ਆ ਗਿਆ, ਕੱਲ੍ਹ ਨੂੰ ਰੋਟੀ ਪਾਣੀ ਖਾ ਕੇ ਫਿਰ
ਹਾਜ਼ਰ ਹੋ ਗਏ। ਉਸ ਸਮੇਂ ਮੰਦਰ ਦੇ ਅੱਗੇ ਖੜੇ ਸੀ ਅਸੀਂ। ਸਤੀਸ਼ ਜੀ ਕਹਿੰਦੇ, ਆਓ ਚੱਲੀਏ। ਮੈਂ ਕਿਹਾ ਜੀ ਅਸੀਂ ਤਾਂ
ਹੋਵੇਗਾ, ਅਸੀਂ ਤੁਹਾਡੇ ਨਾਲ ਆ। ਪ੍ਰਧਾਨ ਜੀ ਨੂੰ ਵੀ ਵਿਸ਼ਵਾਸ ਦਿਵਾਉਂਦੇ ਆ ਤੇ ਅਸੀਂ ਬਹੁਤ ਹੀ ਜਲਦ, ਮੈਨੂੰ ਮਾਣ ਹੈ ਖੰਨਾ ਵਾਸੀਆਂ ਦੇ ਆਪਣਿਆਂ ਤੇ ਵੀ ਇਹ ਕਦੇ ਵੀ ਜੇ ਕੋਈ ਵੀ ਸੰਘਰਸ਼ ਦੀ ਕਿਤੇ ਲੋੜ ਪਈ ਹੈ, ਕਿਸੇ ਵੀ ਗੱਲ 'ਚ, ਕਦੇ ਸਾਡਾ ਸ਼ਹਿਰ ਪਿੱਛੇ ਨਹੀਂ ਰਿਹਾ। ਤੇ ਜੋ ਹੁਣ ਤੁਸੀਂ ਜਿਹੜੀ ਡਿਊਟੀ ਲਾ ਕੇ ਜਾ ਰਹੇ ਹੋ, ਇਹਨੂੰ ਅਸੀਂ ਪੂਰੀ ਤਰ੍ਹਾਂ ਨਾਲ ਨਿਭਾਵਾਂਗੇ।
ਬਹੁਤ ਵੱਡਾ ਪਿਛਲੇ ਦਿਨ ਇਤਿਹਾਸ ਰਚਿਆ, ਸ਼ਾਇਦ ਹਿੰਦੁਸਤਾਨ 'ਚ ਐਸੀ ਘਟਨਾ
ਨੂੰ ਲੈ ਕੇ ਖੰਨਾ ਸ਼ਹਿਰ ਦੇ ਵਿੱਚ ਪੰਜਾਬ ਭਰ ਤੋਂ ਸ਼ਿਵ ਸੈਨਾ ਜਾਂ ਹੋਰ ਗਊ ਰਕਸ਼ਾ ਦਲ ਦੇ ਜਿਹੜੇ ਕਾਰਿਆਕਰਤਾ ਨੇ, ਮੰਦਰ ਕਰਮੀ ਸ਼ਾਲਾ ਦੇ ਵਿੱਚ ਪਹੁੰਚੇ ਹੋਏ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਜ ਦੀ ਬੈਠਕ ਰੱਖੀ ਗਈ ਹੈ, ਕਿਸ ਮਕਸਦ ਨਾਲ ਅੱਜ ਦੀ ਬੈਠਕ?
ਪਿਛਲੇ ਦਿਨ ਜਿਹੜੀ ਸਰਹੰਦ ਦੇ ਅੰਦਰ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਗਊਆਂ ਦਾ ਕਤਲ ਹੋਇਆ, ਕਤਲ ਕਰਕੇ ਉਹਨਾਂ ਦੇ ਅੰਗ ਔਰ ਖੂਨ ਨਹਿਰਾਂ ਦੇ ਅੰਦਰ ਸੁੱਟਿਆ ਜਾਂਦਾ ਰਿਹਾ। ਇਸ ਗੱਲ ਨੂੰ ਲੈ ਕੇ ਮੇਰੇ ਨਾਲ ਪਵਨ ਗੁਪਤਾ ਜੀ, ਜਿਹੜੇ ਸ਼ਿਵ ਸੈਨਾ ਹਿੰਦੁਸਤਾਨ ਦੇ ਪ੍ਰਮੁੱਖ ਹੈ, ਸਾਰਿਆਂ ਨੇ ਇੱਕ ਬੈਠਕ ਕਰੀ ਤੇ ਪੰਜਾਬ ਦੇ ਅੰਦਰ ਇੱਕ ਲਹਿਰ ਚਲਾਉਣ ਦੀ ਗੱਲ ਕਰੀ, ਐਜੀਟੇਸ਼ਨ ਕਰਨ ਦੀ ਗੱਲ ਕਰੀ, ਤਾਂ ਕਿ ਇਹ ਜਿਹੜਾ ਰੋਜ਼ ਦਾ ਤਸਕਰੀ ਦਾ, ਗਊਆਂ ਅ, ਹੱਤਿਆ ਦਾ, ਇਸ ਨੂੰ ਪਰਮਾਨੈਂਟ ਹੱਲ ਲੱਭਿਆ ਜਾਵੇ। ਤਾਂ ਸੋਲਾਂ ਤਰੀਕ ਨੂੰ ਪੰਜਾਬ ਦੇ ਹਰ ਡੀਸੀ ਦਫ਼ਤਰ ਦੇ ਅੱਗੇ ਰੋਸ ਧਰਨਾ ਦੇ ਕੇ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਦੋ ਘੰਟੇ ਧਰਨਾ ਲਗਾ ਕੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਜਾਊਗਾ, ਤਾਂ ਕਿ ਜਿਹੜੀ ਸੁੱਤੀ ਹੋਈ ਸਰਕਾਰ ਇਸ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੀ, ਉਹਦੀ ਅੱਖ ਖੁੱਲ੍ਹ ਸਕੇ, ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਸਾਡੀ ਆਵਾਜ਼ ਪਹੁੰਚ ਸਕੇ, ਤਾਂ ਕਿ ਪੰਜਾਬ ਦੇ ਅੰਦਰ ਜੇ ਗਊ ਮਾਤਾ ਸੁਖੀ ਰਹੂਗੀ ਤਾਂ ਹੀ ਅਮਨ ਸ਼ਾਂਤੀ ਰਹਿ ਸਕਦੀ ਹੈ। ਨਹੀਂ ਪੰਜਾਬ ਦੇ ਹਾਲਾਤ ਜਿਸ ਤਰ੍ਹਾਂ ਪਿਛਲੇ ਸਮੇਂ ਤੋਂ ਖਰਾਬ ਹੋਏ ਸੀ, ਇਸ ਤਰ੍ਹਾਂ ਹੀ ਆਉਣ ਵਾਲੇ ਸਮੇਂ 'ਚ ਜਿਹੜਾ ਦੋ ਚਾਰ ਸਾਲਾਂ 'ਚ ਗਊ ਹੱਤਿਆ ਦਾ ਕੰਮ ਵਧਿਆ, ਪੰਜਾਬ ਦਾ ਹਾਲਾਤ ਵੀ ਇਸ ਤਰ੍ਹਾਂ ਹੀ ਖਰਾਬ ਹੋਣ ਜਾ ਰਿਹਾ ਹੈ।
ਜਿਹੜੇ ਕਿਹੜੇ ਸੰਗਠਨ ਵੱਲੋਂ ਜਿਹੜੀ ਖੋਲ ਦਿੱਤੀ ਜਾ ਰਹੀ ਹੈ ਜੀ ਸੋਲਾਂ ਤਰੀਕ ਵਾਲੀ।
ਸਾਰੇ ਸੰਗਠਨਾਂ ਵੱਲੋਂ ਆ, ਕਿਸੇ ਪਰਸਨਲ ਕਿਸੇ ਦੇ ਸੰਗਠਨ ਵੱਲੋਂ ਨਹੀਂ। ਸਾਰੇ ਹੀ ਸੰਗਠਨ ਇਕਜੁੱਟ ਹੋ ਕੇ ਗਊ ਰਕਸ਼ਾ ਦਲ ਦੇ ਨਾਲ ਖੜੇ ਆ ਤੇ ਉਹ ਸਾਰੇ ਹੀ ਸੰਗਠਨ ਜਾ ਕੇ ਉਹ, ਕਿਉਂਕਿ ਗਊ ਜਿਹੜੀ ਸਭ ਦੀ ਮਾਤਾ ਹੈ, ਸਾਰਿਆਂ ਨੇ ਇਕਜੁੱਟ ਹੋਣ ਦਾ ਪ੍ਰਣ ਲਿਆ। ਕਾਲੀ ਮਾਤਾ ਮੰਦਿਰ ਦੇ ਅੰਦਰ ਇੱਕ ਬੈਠਕ ਕਰਕੇ ਸਾਰੇ ਹੀ ਇਕਜੁੱਟ ਹੋ ਕੇ ਜਾਣਗੇ।
ਬੈਠਕ ਰੱਖੀ ਗਈ ਹੈ, ਕਿਸ ਮਕਸਦ ਦੇ ਨਾਲ ਹੈ ਤੇ ਜਿਹੜਾ ਸੋਲਾਂ ਤਰੀਕ ਨੂੰ ਸੰਘਰਸ਼ ਕਰ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਪਿਛਲੇ ਦਿਨੀ ਇੱਥੇ ਸਰਹੰਦ ਵਿਖੇ ਗਊ ਹੱਤਿਆ ਕਾਂਡ ਹੋਇਆ, ਜਿਹਨੂੰ ਗਊ ਰਕਸ਼ਾ ਦਲ ਦੇ ਪ੍ਰਧਾਨ ਸਤੀਸ਼ ਕੁਮਾਰ ਜੀ ਨੇ ਆਪਣੀ ਜਾਨ ਤੇ ਖੇਲਦੇ ਹੋਏ ਉਸ ਨੂੰ ਲੋਕਾਂ ਦੇ ਸਾਹਮਣੇ ਲਿਆਉਣ ਦੀ ਅਸਫਲ ਕੋਸ਼ਿਸ਼ ਕੀਤੀ ਹੈ। ਮੈਨੂੰ ਵੀ ਉਹਨਾਂ ਨੇ ਬੁਲਾਇਆ, ਅਸੀਂ ਆ ਕੇ ਦੇਖਿਆ। ਪਿਛਲੇ ਕਾਫੀ ਸਮੇਂ ਤੋਂ ਪੰਜਾਬ ਸਰਕਾਰ ਨੂੰ ਬਾਰ-ਬਾਰ ਕਿਹਾ ਜਾਂਦਾ ਰਿਹਾ ਕਿ ਗਊਆਂ ਦੀ ਜਿਹੜੀ ਹੱਤਿਆ ਹੋ ਰਹੀ ਹੈ, ਉਸ ਨੂੰ ਧਿਆਨ 'ਚ ਰੱਖਦੇ ਹੋਏ ਸਖਤ ਕਾਰਵਾਈ ਕੀਤੀ ਜਾਏ, ਪਰ ਪੰਜਾਬ ਸਰਕਾਰ ਔਰ ਪੰਜਾਬ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਇਸ ਹੱਤਿਆਕਾਂਡ ਨੂੰ ਰੋਕਣ ਲਈ ਕੋਈ ਉਪਰਾਲਾ ਨਹੀਂ ਕੀਤਾ। ਤੇ ਇਸ ਵਾਰ ਅਸੀਂ ਫੈਸਲਾ ਕੀਤਾ, ਮੈਨੇ ਤਮਾਮ ਹਿੰਦੂ ਸੰਗਠਨਾਂ ਦੀ ਮੀਟਿੰਗ ਆਪਣੇ ਘਰੇ ਬੁਲਾਈ ਔਰ ਉੱਥੇ ਚਰਚਾ ਕੀਤੀ। ਚਰਚਾ ਕਰਨ ਤੋਂ ਬਾਅਦ ਸਾਰੇ ਹਿੰਦੂ ਸੰਗਠਨਾਂ ਦੀ ਸਹਿਮਤੀ ਬਣੀ ਕਿ ਇਹਦੇ ਖਿਲਾਫ ਇੱਕ ਜ਼ੋਰਦਾਰ ਲੜਾਈ ਲੜੀ ਜਾਏ। ਪਹਿਲਾਂ ਅਸੀਂ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਇਹ ਧਰਨਾ ਪ੍ਰਦਰਸ਼ਨ ਕਰਨਾ ਸੀ, ਪਰ ਪੁਲਿਸ ਨੇ ਕੁਝ ਦੋਸ਼ੀਆਂ ਨੂੰ ਪਕੜਿਆ। ਅਸੀਂ ਕਿਹਾ ਵੀ ਸੋਲਾਂ ਤਰੀਕ ਤੱਕ ਇੱਕ ਪੰਜਾਬ ਸਰਕਾਰ ਰਣਨੀਤੀ ਬਣਾਏ, ਪੰਜਾਬ ਸਰਕਾਰ ਇਹ ਗੱਲ ਦੱਸੇ ਵੀ ਅੱਗੇ ਤੋਂ ਇਸ ਤਰ੍ਹਾਂ ਦੇ ਹੱਤਿਆਕਾਂਡ ਨਹੀਂ ਹੋਣਗੇ। ਗਊਆਂ ਦੇ ਜਿਹੜੇ ਤਸਕਰ ਹੈ ਜਾਂ ਹੱਤਿਆਰੇ ਹੈ, ਅਗਰ ਪਕੜੇ ਜਾਣਗੇ ਤਾਂ ਉਹਨਾਂ ਦੇ ਖਿਲਾਫ ਸਖਤ ਰਵੱਈਆ ਅਪਣਾਇਆ ਜਾਏ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ। ਫਾਂਸੀ ਦੀ ਸਜ਼ਾ ਅਸੀਂ ਇਸ ਕਰਕੇ ਮੰਗ ਰਹੇ ਹਾਂ ਕਿ ਅਸੀਂ ਇਸ ਨੂੰ ਗਊ ਮਾਤਾ ਦੇ ਰੂਪ 'ਚ ਮੰਨਦੇ ਹਾਂ, ਪੂਜਦੇ ਹਾਂ, ਤੇ ਜਿਹੜੀ ਕੋਈ ਸਾਡੀ ਮਾਤਾ ਦੀ ਹੱਤਿਆ ਕਰੇ, ਉਹਦੇ ਉੱਤੇ ਤਿੰਨ ਸੌ ਦੋ ਦੇ ਤਹਿਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਸ਼ਿਵ ਸੈਨਾ ਹਿੰਦੁਸਤਾਨ ਸਮੇਤ ਗਊ ਰਕਸ਼ਾ ਦਲ, ਹਿੰਦੂ ਸੁਰੱਖਿਆ ਸਮਿਤੀ, ਸ਼ਿਵ ਸੈਨਾ ਦੇ ਤਮਾਮ ਹਿੰਦੂ ਸੰਗਠਨ ਜਿੰਨੇ ਵੀ ਹੈ, ਉਹ ਸਾਰੇ ਇਕਜੁੱਟ ਇੱਕ ਮੰਚ ਤੇ ਆ ਕੇ ਅਸੀਂ ਸੋਲਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਸਾਰੇ ਡਿਪਟੀ ਕਮਿਸ਼ਨਰ ਦੇ ਬਾਹਰ ਧਰਨਾ ਦੇ ਕੇ ਚੇਤਾਵਨੀ ਪੱਤਰ ਦਾਂਗੇ ਕਿ ਸਰਕਾਰ ਚੇਤੇ, ਅਗਰ ਗਊ ਹੱਤਿਆ ਨਿਰੰਤਰ ਹੁੰਦੀ ਰਹੇਗੀ ਤਾਂ ਹਿੰਦੂ ਸਮਾਜ ਨੂੰ ਅੱਗੇ ਹੋਰ ਵੀ ਤਿੱਖੀ ਰਣਨੀਤੀ ਬਣਾ ਕੇ ਅੱਗੇ ਆਉਣਾ ਪਏਗਾ। ਔਰ ਇਹ ਜਿਹੜਾ ਰੋਸ ਪ੍ਰਦਰਸ਼ਨ ਦਾ ਧਰਨਾ ਹੈ, ਇਹ ਕੇਵਲ ਸ਼ਿਵ ਸੈਨਾ ਦੇ ਸੰਗਠਨਾਂ ਦਾ ਨਹੀਂ ਹੈ, ਤਮਾਮ ਸਨਾਤਨੀ ਸਮਾਜ ਦਾ ਹੈ ਕਿ ਤੁਸੀਂ ਆਓ, ਇਸ ਧਰਨੇ 'ਚ ਸ਼ਮੂਲੀਅਤ ਕਰੋ ਔਰ ਵਿਸ਼ੇਸ਼ ਕਰਕੇ ਹਿੰਦੂ ਏਕਤਾ ਦਾ ਪ੍ਰਦਰਸ਼ਨ ਕਰੋ, ਕਿਉਂਕਿ ਜਿਸ ਨੇ ਟੈਕਸ ਤੇ ਉਸ ਬੰਗਲਾਦੇਸ਼ੀਆਂ ਨੂੰ ਪਾਲਿਆ, ਅੱਜ ਉਹਨਾਂ ਬੰਗਲਾਦੇਸ਼ੀਆਂ ਨੇ, ਤਾਲਿਬਾਨਾਂ ਨੇ, ਜਿਹਾਦੀਆਂ ਨੇ ਸਾਡੇ ਹਿੰਦੂਆਂ ਦਾ ਕਤਲੇਆਮ ਕੀਤਾ ਹੈ। ਤਾਂ ਇਸ ਕਰਕੇ ਗਊ ਹੱਤਿਆ ਕਾਂਡ ਦੇ ਖਿਲਾਫ ਤੇ ਰੋਸ ਪ੍ਰਦਰਸ਼ਨ ਹੈ ਹੀ ਹੈ, ਪਰ ਇਹਦੇ ਨਾਲ ਨਾਲ ਹਿੰਦੂ ਸਮਾਜ ਨੂੰ ਸੱਦਾ ਹੈ ਕਿ ਉਹ ਬੰਗਲਾਦੇਸ਼ ਦਾ ਹਿੰਦੂ ਤੁਹਾਡੇ ਕਿੰਨੀ ਉਮੀਦ ਦੀ ਉਮੀਦ ਰੱਖ ਰਿਹਾ ਹੈ, ਤੁਹਾਨੂੰ ਆਸ ਦੀ ਨਜ਼ਰ ਨਾਲ ਦੇਖ ਰਿਹਾ ਹੈ, ਉਹਦੇ ਹੱਕ ਦੇ ਵਿੱਚ ਵੀ ਮੈਦਾਨ ਤੇ ਨਿਕਲੋ। ਜੇ ਅਸੀਂ ਗਊ ਹੱਤਿਆ ਕਾਂਡ ਦੇ ਖਿਲਾਫ ਨਿਤਰਾਂਗੇ ਤਾਂ ਉਹ ਜਿਹੜੇ ਸਾਡੇ ਭਰਾ ਉੱਥੇ ਬੈਠੇ ਬੰਗਲਾਦੇਸ਼ੀ, ਇਹ ਬੰਗਲਾਦੇਸ਼ ਦੇ ਅੰਦਰ ਹਿੰਦੂ ਭਰਾ, ਉਹਨਾਂ ਦੀ ਰਾਖੀ ਦੇ ਲਈ ਵੀ ਸ- ਅਸੀਂ ਮੈਦਾਨ 'ਚ ਨਿਤਰੀਏ।
ਭਗਤ ਜੀ, ਗਊ ਰਕਸ਼ਾ ਵਾਸਤੇ ਜਿਹੜੇ ਕਾਰਜਕਰਤਾ ਦਿਨ ਰਾਤ ਇੱਕ ਕਰਦੇ ਨੇ, ਗੋਲੀਆਂ ਵੀ ਆਪਣੇ ਸੀਨੇ 'ਤੇ ਲੈਂਦੇ ਨੇ। ਜਦੋਂ ਕੋਈ ਧਰਨਿਆਂ ਦੀ ਗੱਲ ਹੁੰਦੀ ਹੈ ਤਾਂ ਉਹਨਾਂ ਉੱਪਰ ਪਰਚੇ ਦਰਜ ਕਰ ਦਿੱਤੇ ਜਾਂਦੇ ਨੇ। ਗੋਬਿੰਦਗੜ੍ਹ ਦੀ ਘਟਨਾ ਸੀ, ਗੋਬਿੰਦਗੜ੍ਹ ਦੇ ਵਿੱਚ ਗਊਆਂ ਨੂੰ ਲੈ ਕੇ ਜਿਹੜਾ ਧਰਨਾ ਲਗਾਇਆ ਗਿਆ ਸੀਗਾ, ਉਹਦੇ ਵਿੱਚ ਸਾਡੇ ਦੋ ਗਊ ਰਕਸ਼ਾ ਦੇ ਉੱਪਰ ਪਰਚਾ ਦਰਜ ਹੋਇਆ, ਮਾਰ ਕੁਟਾਈ ਹੋਈ। ਉਹਦੇ ਵਾਸਤੇ ਤੁਸੀਂ ਕੀ ਕੀਤਾ?
ਦੇਖੋ, ਗੱਲ ਇਹ ਹੈ ਵੀ ਜਦੋਂ ਸਮੁੱਚਾ ਸਮਾਜ ਸੜਕ ਤੇ ਆਏਗਾ ਤਾਂ ਕਿਸੇ ਦੀ ਹਿੰਮਤ ਨਹੀਂ ਹੈ, ਕਿਸੇ ਦੀ ਜੁਰਤ ਨਹੀਂ ਹੈ ਕਿ ਗਊ ਸੇਵਕਾਂ ਦੇ ਖਿਲਾਫ ਕਾਰਵਾਈ ਕਰ ਸਕੇ। ਇਸੇ ਕਰਕੇ ਮੈਂਨੇ ਪਹਿਲੀ ਕੋਸ਼ਿਸ਼ ਇਹ ਕੀਤੀ ਹੈ ਕਿ ਗਊ ਮਾਤਾ ਜਿਹੜਾ ਕਿ ਸਨਾਤਨੀਆਂ ਦਾ ਅ, ਅ, ਚਿ- ਚਿੰਤਨ ਦਾ ਵਿਸ਼ਾ ਹੈ, ਧਾਰਮਿਕ ਵਿਸ਼ਾ ਹੈ, ਆਸਥਾ ਦਾ ਵਿਸ਼ਾ ਹੈ, ਉਹਦੇ ਲਈ ਪੂਰੇ ਸਮਾਜ ਨੂੰ ਇਕੱਠਾ ਕੀਤਾ ਜਾਏ। ਕੇਵਲ ਇੱਕ ਹਿੰਦੂ ਸੰਗਠਨ ਨਹੀਂ ਲੜੇ, ਤਮਾਮ ਸੰਗਠਨ ਇੱਕ ਪਲੇਟਫਾਰਮ ਤੇ ਆਉਣ। ਇਸੇ ਕਰਕੇ ਸਾਰੇ ਮਨਭੇਦ ਔਰ ਮਤਭੇਦ ਤੋਂ ਉੱਪਰ ਉੱਠ ਕੇ ਅੱਜ ਵੀ ਇਹ ਮੀਟਿੰਗ ਹੋਈ ਹੈ, ਪਹਿਲੇ ਸੰਗਰੂਰ ਹੋਈ ਹੈ, ਬਰਨਾਲੇ ਹੋਈ ਹੈ, ਮੋਗੇ ਹੋਈ ਹੈ, ਔਰ ਅਸੀਂ ਤਮਾਮ ਹਿੰਦੂ ਸੰਗਠਨਾਂ ਦੇ ਜਿਹੜੇ ਮੁਖੀ ਹੈ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਸ ਮਾਮਲੇ 'ਚ ਇਕਜੁੱਟ ਹੋਣ। ਜਿਹੜੀ ਘਟਨਾ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹ ਇਸੇ ਕਰਕੇ ਵਾਪਰ ਸਕਦੀ ਹੈ ਜਦੋਂ ਸਾਡੇ 'ਚ ਫੁੱਟ ਹੁੰਦੀ ਹੈ, ਜਦੋਂ ਅਸੀਂ ਇੱਕ ਪਲੇਟਫਾਰਮ ਤੇ ਨਹੀਂ ਹੁੰਦੇ, ਸਾਡੀ ਤਾਕਤ ਘਟ ਜਾਂਦੀ ਹੈ ਔਰ ਇਹ ਜਿਹੜੇ ਲੋਕ ਹੈ ਮਨਮਾਨੀ ਕਰਨ ਦੇ ਵਿੱਚ ਕਾਮਯਾਬ ਹੋ।
ਹਾਂ, ਸੋ ਅਸੀਂ ਜਿਹੜੀ ਬੈਠਕ ਹੋ ਰਹੀ ਹੈ, ਉਹਦੇ ਵਿੱਚ ਸਮੂਹ ਜਥੇਬੰਦੀਆਂ ਨੂੰ, ਸਮੂਹ ਹਿੰਦੂ ਤਖਤ ਨੂੰ ਜਿਹੜਾ ਹੈ ਇੱਕ ਮੰਚ ਤੇ ਇਕੱਠੇ ਹੋਣ ਦੀ ਅਪੀਲ ਕੀਤੀ ਹੈ। ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮਹਿੰਦਰੋ, Universal News Nation.